ਖਬਰ ਪੰਜਾਬ ਦੇ ਤਰਨਤਾਰਨ ਇਲਾਕੇ ਦੇ ਨਾਲ ਸੰਬੰਧਿਤ ਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਆ ਕਿ ਪਿਛਲੇ ਦਿਨੀ ਜਿਹੜੀ ਕਿ ਗੜੇਮਾਰੀ ਹੋਈ ਆ, ਗੜੇਮਾਰੀ ਦੇ ਕਾਰਨ ਕਾਫੀ ਜਿਹੜਾ ਕਿ ਵੱਡੀ ਪੱਧਰ ਤੇ ਨੁਕਸਾਨ ਹੋਇਆ ਕਿਸਾਨਾਂ ਦਾ, ਫਸਲ ਦਾ ਨੁਕਸਾਨ ਹੋਇਆ ਤੇ ਫਸਲ ਦੇ ਵਿੱਚ ਜਿਹੜੀ ਕਿ ਗੜੇਮਾਰੀ ਦੇ ਕਾਰਨ ਬੱਲੀਆਂ ਟੁੱਟ ਗਈਆਂ, ਕਈ ਥਾਵਾਂ ਤੇ ਪੱਕੀ ਫਸਲ ਜਿਹੜੀ ਕਿ ਬਰਬਾਦ ਹੋ ਗਈ ਆ। ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਲਕਾ ਖੇਮਕਰਨ ਦੇ ਨਾਲ ਸੰਬੰਧਿਤ ਪਿੰਡਾਂ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਹੋਇਆ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਚਾਰ ਸੌ ਸੱਤਰ ਤੋਂ ਲੈ ਕੇ ਪੰਜ ਸੌ ਦੇ ਕਰੀਬ ਜਿਹੜਾ ਕਿ ਏਕੜ ਆ ਫਸਲ ਨੁਕਸਾਨੀ ਗਈ ਆ। ਜਿੱਥੇ ਫਸਲ ਦਾ ਝਾੜ ਸੌ ਪਰਸੈਂਟ ਆਉਣਾ ਸੀ, ਉੱਥੇ ਪੰਜਾਹ ਪਰਸੈਂਟ ਹੀ ਰਹਿ ਗਿਆ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਸਾਲਾਂ ਦੇ ਦਰਮਿਆਨ ਵੀ ਅਜਿਹਾ ਕੁਝ ਵਾਪਰਿਆ ਕਿ ਕਿਸਾਨਾਂ ਦੀਆਂ ਜਿਹੜੀਆਂ ਪੱਕੀਆਂ ਫਸਲਾਂ ਸੀ, ਕਣਕ ਦੀ ਫਸਲ ਖਾਸ ਕਰਕੇ ਖਰਾਬ ਹੁੰਦੀ ਨਜ਼ਰ ਆਈ ਆ ਤੇ ਇਸ ਵਾਰ ਫੇਰ ਜਿਹੜੀ ਕਿ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਜਿਹੜੀ ਕਿ ਕਣਕ ਦੀ ਫਸਲ ਆ ਉਹ ਖਰਾਬ ਹੋ ਗਈ ਆ। ਤਾਂ ਉੱਥੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਪਿਛਲੇ ਅੱਧਾ ਘੰਟਾ ਦੇ ਕਰੀਬ ਜਿਹੜਾ ਕਿ ਗੜੇਮਾਰੀ ਹੋਈ ਆ, ਗੜੇਮਾਰੀ ਦੇ ਕਾਰਨ ਜਿਹੜੀ ਕਿ ਪੱਕੀ ਫਸਲ ਦੀਆਂ ਬੱਲੀਆਂ ਨੇ ਜਿਹੜੀਆਂ ਉਹ ਟੁੱਟ ਗਈਆਂ ਨੇ ਤੇ ਕਣਕ ਆ ਜਿਹੜੀ ਕਿ ਉਹ ਬਰਬਾਦ ਹੋ ਗਈ ਆ, ਜਿਸ ਦੇ ਤਹਿਤ ਕਈ ਕਿਸਾਨਾਂ ਦੇ ਕਰਜ਼ੇ ਚੁੱਕੇ ਹੁੰਦੇ ਨੇ, ਕਈ ਕਿਸਾਨਾਂ ਦੀਆਂ ਲਿਮਟਾਂ ਭਰਨ ਵਾਲੀਆਂ ਹੁੰਦੀਆਂ ਨੇ, ਤਾਂ ਇਹ ਸਾਰਾ ਕੁਝ ਫਸਲ ਦੇ ਉੱਪਰ ਹੀ ਕਿਸਾਨ ਨਿਰਭਰ ਹੁੰਦੇ ਨੇ। ਤਾਂ ਅੱਜ ਜਿਹੜੀ ਕਿ ਇਸ ਨੁਕਸਾਨ ਦੀ ਭਰਪਾਈ ਦੀ ਜਿਹੜੀ ਮੰਗ ਆ ਕਿਸਾਨ ਸਰਕਾਰ ਤੋਂ ਕਰ ਰਹੇ ਨੇ। ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਫਸਲ ਦਾ ਨੁਕਸਾਨ ਵੱਡੀ ਪੱਧਰ ਤੇ ਹੋਇਆ, ਕਿਸਾਨਾਂ ਦੇ ਜਿਹੜੇ ਸੁਪਨੇ ਸੀ ਉਹ ਤਹਿਸ ਨਹਿਸ ਹੁੰਦੇ ਨਜ਼ਰ ਆਏ ਨੇ। ਇਸ ਵਕਤ ਦੀ ਇਹ ਖਬਰ ਤਰਨਤਾਰਨ ਤੋਂ ਆ ਰਹੀ ਆ, ਜਿੱਥੇ ਕਿ ਵੱਡੀ ਪੱਧਰ ਦੇ ਵਿੱਚ ਨੁਕਸਾਨ ਹੋਇਆ ਗੜੇਮਾਰੀ ਦੇ ਕਾਰਨ ਜਿਹੜੇ ਕਿ ਕਿਸਾਨ ਨੇ ਉਹ ਬਰਬਾਦ ਹੋ ਗਏ ਨੇ। ਕਿਸਾਨਾਂ ਦੀ ਜਿਹੜੀ ਗੁਹਾਰ ਆ ਉਹ ਸਰਕਾਰ ਤੱਕ ਲਗਾਈ ਜਾ ਰਹੀ ਆ, ਸਰਕਾਰ ਤੋਂ ਜਿਹੜੀ ਕਿ ਮੁਆਵਜ਼ੇ ਦੀ ਮੰਗ ਆ ਉਹ ਕੀਤੀ ਜਾ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕਿੰਨਾ ਕੁ ਮੁਆਵਜ਼ਾ ਦਿੰਦੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ, ਤਾਂ ਇਹ ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਰਵਾਂਗੇ। ਪਰ ਹੁਣ ਜਿਹੜੀ ਕਿ ਮੰਦਭਾਗੀ ਖਬਰ ਇਹ ਆ ਕਿ ਕਿਸਾਨਾਂ ਦੀਆਂ ਆਸਾਂ ਤੇ ਪਾਣੀ ਫਿਰਦਾ ਨਜ਼ਰ ਆਇਆ। ਪਿਛਲੇ ਦਿਨਾਂ ਦੇ ਦੌਰਾਨ ਜਿਹੜੀਆਂ ਤੇਜ਼ ਹਵਾਵਾਂ ਚੱਲੀਆਂ, ਹਨੇਰੀਆਂ ਚੱਲੀਆਂ, ਝੱਖੜ ਝੁੱਲੇ ਤੇ ਝੱਖੜਾਂ ਦੇ ਦੌਰਾਨ ਗੜੇਮਾਰੀ ਹੋਈ। ਗੜੇਮਾਰੀ ਦੇ ਦੌਰਾਨ ਜਿਹੜੀ ਕਿ ਫਸਲ ਦਾ ਨੁਕਸਾਨ ਹੋਇਆ, ਕਿਸਾਨ ਰੋਂਦੇ ਬਿਲਕਦੇ ਨਜ਼ਰ ਆ ਰਹੇ ਨੇ।
ਕੀ ਨਾ ਭਾਜੀ ਆਪਣਾ ਜੀ?
ਬਖਸ਼ੀਸ਼ ਸਿੰਘ।
ਕੀ ਮਸਲਾ ਜਿਹੜਾ ਇਕੱਠੇ ਹੋਏ?
ਮਸਲਾ ਇਹੋ ਹੀ ਹੈ ਜੀ, ਜਿਹੜੀ ਨੁਕਸਾਨ ਹੋਇਆ ਬਹੁਤ ਜ਼ਿਆਦਾ, ਤੁਹਾਨੂੰ ਤੇ ਵੇਖਿਆ ਹੀ ਆ ਤੁਸੀਂ, ਦਿਸ ਹੀ ਡਿਆ ਤੁਹਾਨੂੰ, ਆਹ ਵੇਖ ਸਕਦੇ ਕਿੰਨਾ ਨੁਕਸਾਨ ਹੋਇਆ। ਤੇ ਪੈਲੀਆਂ ਨਾਲ ਜੀ ਠੇਕੇ ਤੇ ਲਈਆਂ, ਠੇਕੇ ਤੇ ਲੈ ਕੇ ਤੇ ਅਸੀਂ ਗੁਜ਼ਾਰਾ ਕਰਨ ਡਏ ਆ ਆਪਦਾ, ਤੇ ਅਸੀਂ ਨੇ ਜਿਹੜਾ ਜੋ ਕੁਝ ਹੈਗਾ ਨੁਕਸਾਨ ਹੋਇਆ ਸਾਨੂੰ ਇਹਦਾ ਨਾ ਕੀ ਦਿੱਤਾ ਜਾਵੇ ਥੋੜ੍ਹਾ ਬਹੁਤਾ ਜੋ ਵੀ ਹੁੰਦਾ।
ਕਿੰਨੀ ਪੈਲੀ ਠੇਕੇ ਤੇ ਤੁਹਾਡੇ ਕੋਲ?
ਮੇਰੇ ਕੋਲ ਭਾਈ ਅੱਠ ਕਿੱਲੇ ਮੇਰੇ ਕੋਲ ਪੈਲੀ ਠੇਕੇ, ਦਸ ਮੇਰੇ ਕੋਲ ਆਪਦੀ ਆ।
ਤੇ ਕਿੰਨਾ ਉਹਨਾਂ ਦਾ ਕਿੰਨਾ ਨੁਕਸਾਨ?
ਉਹਨਾਂ ਦਾ ਵੀ ਇੰਨਾ ਹੀ ਨੁਕਸਾਨ ਹੋਇਆ,
ਤੇ ਕਿੰਨੇ ਪਰਸੈਂਟ ਤੁਹਾਡਾ ਗਿਰਾ ਦਾ ਜਿਹੜਾ ਝਾੜ ਘਟੇਗਾ ਹੁਣ?
ਪਝੱਤਰ ਪਰਸੈਂਟ ਨੁਕਸਾਨ, ਪਝੱਤਰ।
ਤੇ ਹੁਣ ਮੰਗ ਕੀ ਕਰਦੇ ਤੇ ਪ੍ਰਸ਼ਾਸਨ ਤੋਂ?
ਅਸੀਂ ਇਹੋ ਆਨੇ ਕੁਛ ਨਾ ਕੁਛ ਸਾਨੂੰ ਦਿੱਤਾ ਜਾਵੇ, ਸਾਡਾ ਤਾਂ ਨਾ ਕਿ ਆਪਣੇ ਨਾ ਕਿ ਆ ਨਾ ਕਿ ਦੂਜੇ ਤਾਂ ਲਿਮਟਾਂ ਵੀ ਨਹੀਂ ਤਰਨੀਆਂ, ਇੰਡੀਆ ਦੀਆਂ ਲਿਮਟਾਂ ਜਿਹੜੀਆਂ ਉਹ ਵੀ ਨਹੀਂ ਸਾਡੀਆਂ ਤੇ ਘੁੰਮਣੀਆਂ ਮੁੜ ਕੇ।
ਕਿੰਨਾ ਕੁ ਚਿਰ ਹੋਈ ਹੈ ਗੜੇਮਾਰੀ ਇਹ?
ਨਾਲੇ ਗੜੇਮਾਰੀ ਦਸ ਦਸ ਕੁ ਮਿੰਟ ਹੋਈ ਹੈ।
ਕੀ ਨਾ ਭਾਜੀ ਆਪਣੇ?
ਮੇਰਾ ਨਾਮ ਹਰਦਿਆਲ ਸਿੰਘ ਹੈ ਜੀ, ਪਿੰਡ ਘਰਿਆਲਾ, ਪਿੰਡ ਘਰਿਆਲੀ ਦਾਸੂਵਾਲ।
ਕਿਹੜਾ ਪਿੰਡ? ਕੀ ਮਸਲਾ ਕੀ ਹੈ ਜਿਹੜਾ ਇਕੱਤਰ ਹੋਇਆ?
ਮਸਲਾ ਇਹ ਨਾ ਜੀ, ਪੰਦਰਾਂ ਵੀਹ ਮਿੰਟ ਪਹਿਲਾਂ ਗੜੇ ਮੀਂਹ ਪਿਆ, ਬਾਰਿਸ਼ ਹੋਈ, ਗੜੇ ਬਹੁਤ ਜ਼ਿਆਦਾ ਪਏ ਆ ਤੇ ਕਣਕਾਂ ਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ। ਤੁਸੀਂ ਵੇਖ ਸਕਦੇ ਸਾਰਾ, ਮੇਰੇ ਖਿਆਲ ਪਚਾਨਵੇਂ ਪਰਸੈਂਟ ਤੋਂ ਉੱਪਰ ਨੁਕਸਾਨ ਆ। ਸਾਡੇ ਚਾਰ ਸੌ ਸੱਤਰ ਕਿੱਲੇ ਦੇ ਕਰੀਬ ਰਕਬਾ ਪਿੰਡ ਦਾ, ਅਜੇ ਸਾਰਿਆਂ ਨੇ ਕਣਕ ਵੱਢਣ ਵਾਲੀ, ਇੱਕ ਦੋ ਘਰਾਂ ਨੇ ਵੱਢੀ ਆ, ਇੱਕ ਦੋ ਨੂੰ ਛੱਡ ਕੇ ਸਾਰੀ ਕਣਕ ਖਲੋਤੀ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪ੍ਰਸ਼ਾਸਨ ਨੂੰ ਜਾਣੂ ਕਰਵਾਇਆ?
ਪ੍ਰਸ਼ਾਸਨ ਨੂੰ ਜਨਮ ਕਰਾਇਆ, ਸਰਪੰਚ ਸਾਹਿਬ ਨਾਲ ਹੋਈ ਗੱਲ ਪਟਵਾਰੀ ਦੀ, ਕਾਨੂੰਗੋ ਸਾਹਿਬ ਦੀ।
ਕੀ ਆਂਦੇ ਨੇ?
ਉਹਨਾਂ ਦਿੱਤਾ ਭਰੋਸਾ, ਕਹਿੰਦੇ ਕੱਲ੍ਹ ਆਵਾਂਗੇ, ਅਸੀਂ ਜਿਹੜੀ ਗਰਦੌਰੀ ਕਰਾਂਗੇ।
ਹੋਰ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੋ ਹੀ, ਸਰਕਾਰ ਪਾਸੋਂ ਅਸੀਂ ਮੰਗ ਕਰਦੇ ਹਾਂ ਵੀ ਕਿਸਾਨਾਂ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕਿਸਾਨ ਅੱਗੇ ਥੱਲੇ ਲੱਗੇ, ਇਹਨਾਂ ਦਾ ਲਿਮਟਾਂ ਲੁਮਟਾਂ ਨਹੀਂ ਤਰਨੀਆਂ ਇਹਨਾਂ ਦੀਆਂ। ਮਸਾਂ ਹੀ ਆ ਕਣਕ ਜਿਹੜੀ ਖਾਣ ਜੋਗੀ, ਕੋਈ ਕਿੱਲੇ ਦੇ ਵਿੱਚੋਂ ਵੱਡੀ ਗੱਲ ਪੰਜ ਮਣ ਨਿਕਲ ਆਊਗੀ, ਇਹਦੇ ਘਰ ਜੋਗੇ ਦਾਣੇ ਵੀ ਨੀ ਨਿਕਲਣੇ ਇਹਨਾਂ ਦੇ, ਜਿੰਨਾ ਮੰਦਾ ਹਾਲ ਹੋਇਆ ਪਿਆ ਕਣਕ ਦਾ।
ਕੀ ਨਾ ਭਾਈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਤੇ ਸਰਪੰਚ ਤੁਸੀਂ ਮੌਜੂਦਾ ਪਿੰਡ?
ਹਾਂਜੀ ਹਾਂਜੀ, ਮੌਜੂਦਾ।
ਕੀ ਮਸਲਾ ਕੀ ਹੈ ਜਿਹੜਾ ਜ਼ਮੀਨ 'ਚ ਇਕੱਠੇ ਹੋਏ ਜੇ?
ਮਸਲਾ ਇਹ ਹੈ ਕਿ ਜਿਹੜਾ ਅੱਜ ਆਪਣੀ ਗੜੇਮਾਰ ਹੋਈ ਹੈ ਅੱਜ ਆਪਣੇ, ਤੇ ਮਤਲਬ ਕਣਕ ਜਿਹੜੀ ਆਪਣੇ ਬਹੁਤ ਨੁਕਸਾਨ ਹੋਇਆ, ਪਚਾਨਵੇਂ ਪਰਸੈਂਟ ਨੁਕਸਾਨ ਹੋਇਆ ਤੇ ਜ਼ਿਮੀਂਦਾਰ ਦੇ ਤਾਂ ਅੱਗੇ ਪੱਲੇ ਕੱਖ ਨਹੀਂਗਾ।
ਕਿਹੜਾ ਪਿੰਡ ਹੈ ਇਹ?
ਆਪਣਾ ਘਰਿਆਲੀ ਦਾਸੂਵਾਲ ਜੀ।
ਤੇ ਕਿੰਨਾ ਰਕਬਾ ਤਕ- ਤਕਰੀਬਨ ਜਿਹੜਾ ਖਰਾਬ ਹੋਇਆ?
ਇਹ ਚਾਰ ਸੌ ਸੱਤਰ ਕਿੱਲੇ ਹੈ ਜੀ ਮੇਰੇ ਪਿੰਡ ਦੇ।
ਤੇ ਕਿੰਨੀ ਸਾਰੇ ਸਾਰੀ ਖਰਾਬ ਹੋ ਗਈ ਹੈ?
ਸਾਰੇ ਪਿੰਡ ਹੀ ਸਾਰਾ ਖਰਾਬ, ਜਾਣੀ ਕਿ ਸਾਰੇ ਪਿੰਡ ਨੂੰ ਗੜਾ ਵਰਿਆ।
ਤੇ ਇਸ ਤੋਂ ਇਲਾਵਾ ਕਿੱਥੇ ਕਿੱਥੇ ਗੜੇਮਾਰੀ ਹੋਈ ਹੋਰ?
ਮੈਂ ਤਾਂ ਆਪਣੇ ਪਿੰਡ ਦਾ ਹੀ ਰੱਖਿਆ ਸੀ ਧਿਆਨ, ਬਾਕੀ ਇੱਧਰ ਕਹਿੰਦੇ ਸਵਾਜਪੁਰਾ, ਦਿਆਲਪੁਰਾ, ਮੱਖੀ, ਕਲਸੀਆਂ, ਲ- ਧਾਰੀਵਾਲ ਵੀ ਕਹਿੰਦੇ ਦੱਸਦੇ ਆ।
ਠੱਟੇ ਠੱਟੇ ਵੀ ਆ।
ਕਿੰਨਾ ਕੁ ਮਤਲਬ ਕਿ ਗੜਾ ਜਿਹੜਾ ਕਿੰਨਾ ਕੁ ਚਿਰ ਪੈਂਦਾ ਰਿਹਾ ਹੈ?
ਇਹ ਗੜਾ ਦਸ ਮਿੰਟ ਪੂਰਾ ਵਰਿਆ ਗੜਾ ਜੀ। ਤੇ ਜਿਹੜੀ ਕਣਕ ਹੈ, ਤੇ ਕਣਕ ਤਾਂ ਤੁਹਾਡੇ ਸਾਹਮਣੇ
ਤੇ
ਨਾਲ ਝਾਂਜਾ ਸੀ ਜੀ ਬੜਾ ਜ਼ਿਆਦਾ।
ਵੇਖੋ ਜੀ।
ਕੋਈ ਇਸ ਸੰਬੰਧੀ ਜਾਣੂ ਕਰਵਾਇਆ ਜੀ ਕਿਸੇ ਨੂੰ?
ਹਾਂਜੀ ਹਾਂਜੀ, ਮੇਰੀ ਪਟਵਾਰੀ ਸਾਹਿਬ ਨਾਲ ਗੱਲ ਹੋਈ ਹੈ, ਕਾਨੂੰਗੋ ਸਾਹਿਬ ਨਾਲ ਹੋਈ ਹੈ।
ਆਇਆ ਨਹੀਂ ਕੋਈ ਮਹਿਕਮੇ ਦਾ ਅਧਿਕਾਰੀ?
ਨਹੀਂ, ਕੋਈ ਨਹੀਂ ਆਏ ਜੀ।
ਤੇ ਹੁਣ ਕੀ ਮੰਗ ਕੀ ਆ ਤੁਹਾਡੀ ਜੀ?
ਮੰਗ ਸਾਡੀ ਇਹੋ ਹੀ ਹੈ ਜੀ ਕਿ ਸਾਨੂੰ ਵੱਧ ਤੋਂ ਵੱਧ ਸਰਕਾਰ ਵਾਲੇ ਪਾਸੋਂ ਮੁਆਵਜ਼ਾ ਮਿਲਣਾ ਚਾਹੀਦਾ। ਜ਼ਿਮੀਂਦਾਰ ਤਾਂ ਅੱਗੇ ਬੜਾ ਥੱਲੇ ਲੱਗਾ ਪਿਆ, ਜ਼ਿਮੀਂਦਾਰ ਦੇ ਅੱਗੇ ਪੱਲੇ ਕੱਖ ਨਹੀਂ ਗਾ। ਤੇ ਜਿਹੜੀ ਹੁਣ ਕਣਕ ਬਚੀ ਆ, ਇਹ ਵੱਧ ਤੋਂ ਵੱਧ ਆਪਣੇ ਖਾਣ ਪੀਣ ਜੋਗੀ ਕਣਕ ਬਚੀ ਆ।